Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਕੈਨੇਡਾ ਦੀ ਸਭ ਤੋਂ ਪੁਰਾਣੀ ਕੰਪਨੀ ਹਡਸਨ ਬੇ ਦੀਆਂ ਕਈ ਲੋਕੇਸ਼ਨਾਂ ਬੰਦ ਹੋ ਰਹੀਆਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਟੈਸਲਾ ਦੇ ਖਿਲਾਫ ਕੈਨੇਡਾ 'ਚ ਪ੍ਰਦਰਸ਼ਨ ਹੋ ਰਿਹਾ। ਤੀਜਾ, ਕੈਨੇਡਾ ਵਾਸੀ ਅਮਰੀਕਾ ਦੇ ਨਾਲ ਬਹੁਤੇ ਖੁਸ਼ ਨਹੀਂ ਤੇ ਹੁਣ ਛੁੱਟੀਆਂ ਕੱਟਣ ਅਮਰੀਕਾ ਘੱਟ ਜਾ ਰਹੇ ਆ। ਸਾਡੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਪਹਿਲਾ ਅੰਤਰਰਾਸ਼ਟਰੀ ਦੌਰਾ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਕੈਨੇਡਾ ਦੇ ਵਿੱਚ ਜਿਹੜੀ ਵੇਸਟ ਵਾਟਰ ਸਰਵੇਲੈਂਸ ਆ, ਉਹਦੇ ਬਾਰੇ ਚਰਚਾ ਚੱਲ ਰਹੀ ਹੈ। ਵੇਸਟ ਵਾਟਰ ਸਰਵੇਲੈਂਸ ਕੀ ਹੈ ਜਾਂ ਕਿੱਥੇ ਹੋਣੀ ਚਾਹੀਦੀ ਹੈ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਹਡਸਨ ਬੇ। ਹਡਸਨ ਬੇ ਬਹੁਤ ਵੱਡੀ ਕੰਪਨੀ ਆ, ਹਡਸਨਸ ਬੇ, HBC ਇਹਨੂੰ ਕਹਿੰਦੇ ਆ। 1670 ਦੇ ਵਿੱਚ ਕੈਨੇਡਾ ਦੀ ਸਭ ਤੋਂ ਪੁਰਾਣੀ ਕੰਪਨੀ ਜਿਹੜੀ ਫਰ ਦਾ ਟ੍ਰੇਡ, ਫਰ ਦਾ ਵਪਾਰ ਕਰਦੀ ਸੀ। ਹੁਣ ਤੁਸੀਂ ਵੱਡੇ ਮਾਲਾਂ ਦੇ ਵਿੱਚ ਇੱਥੇ ਦੇਖੀ ਹੋਣੀ ਹੈ ਹਡਸਨ ਬੇ, ਉਹਦੇ ਵਿੱਚ ਕਿੰਨੇ ਤਰ੍ਹਾਂ ਦੇ ਕੱਪੜੇ ਤੇ ਹੋਰ ਸਾਰਾ ਕੁਝ। ਕਿਸੇ ਵੇਲੇ ਬਹੁਤ ਮਹਿੰਗਾ ਹੁੰਦਾ ਸੀ ਇਹ, ਪਰ ਹੌਲੀ ਹੌਲੀ ਕੰਪੀਟੀਸ਼ਨ ਆਇਆ, ਕਈ ਕੁਝ ਟ੍ਰੈਂਡ ਬਦਲੇ, ਇਹ ਆਰਥਿਕ ਰੂਪ ਦੇ ਵਿੱਚ ਵਾਇਬਲ ਨਹੀਂ ਰਹੀ। ਇਹਨਾਂ ਨੂੰ ਲੱਗਦਾ ਵੀ ਸਾਡੇ ਕੋਲੋਂ ਟਾਈਮ ਕੱਟ ਨਹੀਂ ਹੋਣਾ, ਘਾਟੇ 'ਚ ਜਾ ਰਹੀ ਹੈ। ਹਡਸਨ ਬੇ ਦਾ ਨਾਂ ਕੰਪਨੀ ਜਿਹੜੀ ਆ, ਇਹ ਹਡਸਨ ਬੇ ਜਿਹੜਾ ਕੈਨੇਡਾ ਦੇ ਵਿੱਚ ਹਡਸਨ ਬੇ ਆ, ਉਹਦੇ ਨਾਂ ਦੇ ਥੱਲੇ ਕਹਿੰਦੇ ਇਹ ਰੱਖਿਆ ਗਿਆ ਸੀ ਤੇ ਇੰਡੀਜੀਨੀਅਸ ਲੋਕਾਂ ਦੇ ਨਾਲ ਇਹ ਵਪਾਰ ਕਰਦੇ ਸੀ ਪਹਿਲਾਂ, ਐਨੀਮਲ ਦੀ ਫਰ ਦੇ ਨਾਲ ਜਿਹੜੀ ਖੱਲ ਸੀਗੀ ਉਹਦੀ। ਤੇ ਇਹਦਾ HBC ਇਹਨੇ ਫਿਰ ਜਿਹੜਾ ਪੂਰਾ ਕੀਤਾ ਆਪਣਾ, ਬੜੇ ਮਹੱਤਵਪੂਰਨ ਸ਼ਹਿਰਾਂ ਦੇ ਵਿੱਚ ਗਈ, ਮੁੜ ਕੇ ਰਿਟੇਲ ਦੇ ਵਿੱਚ ਆ ਗਈ। 1800 ਦੇ ਵਿੱਚ ਫਰ ਦਾ ਟ੍ਰੇਡ ਹੁਣ ਕਿੰਨਾ ਕੁ ਹੋਣਾ ਸੀ, ਘਟ ਗਿਆ। ਮੁੜ ਕੇ ਸਾਰੇ ਸਟੋਰਾਂ ਵੱਲੋਂ ਸ਼ਿਫਟ ਹੋ ਗਏ, ਵੱਡੀ ਰਿਟੇਲ ਚੇਨ ਬਣ ਗਈ। ਸਾਲਾਂ ਦੇ ਵਿੱਚ ਬਣਦੇ ਬਣਦੇ ਹਡਸਨਸ ਬੇ ਜਿਹੜੀ ਕੈਨੇਡਾ ਦੀ ਸਭ ਤੋਂ ਵੱਡਾ ਡਿਪਾਰਟਮੈਂਟਲ ਸਟੋਰ ਚੇਨ ਬਣ ਗਿਆ, ਜਿੱਥੇ ਕੱਪੜੇ ਤੇ ਹੋਰ ਘਰਾਂ ਦਾ ਸਮਾਨ ਤੇ ਹੋਰ ਸਾਰਾ ਕੁਝ ਮਿਲਦਾ ਆ। ਇਹਦੇ ਵਿੱਚ ਜਿਹੜੇ ਬ੍ਰਾਂਡ ਸੀਗੇ ਕਿੰਨੇ, ਉਹ ਜਿਹੜੇ ਆਹ ਸੈਕਸ ਫਿਫਥ ਐਵਨਿਊ ਜਾਂ ਸੈਕਸ ਆਫ ਫਿਫਥ ਜਿਹੜੇ ਸੀਗੇ, ਉਹ ਸਾਰਾ ਕੁਝ ਪਿਛਲੇ ਸਾਲਾਂ ਦੇ ਵਿੱਚ ਇਹਨਾਂ ਨੂੰ ਚੈਲੰਜਸ ਦੇ ਕਾਫੀ, ਫਾਈਨੈਂਸ਼ੀਅਲ ਚੈਲੰਜਸ ਦਾ ਕਾਫੀ ਸਾਹਮਣਾ ਕਰਨਾ ਪਿਆ। ਤਰੀਕੇ ਬਦਲ ਗਏ, ਦੁਨੀਆ ਬਦਲ ਗਈ, ਲੋਕਾਂ ਦੀਆਂ ਸ਼ਾਪਿੰਗ ਹੈਬਿਟਸ ਬਦਲ ਗਈਆਂ। ਆਨਲਾਈਨ ਸ਼ਾਪਿੰਗ ਇੰਨੀ ਹੋ ਗਈ ਵੀ ਬੰਦਾ ਸਟੋਰ 'ਤੇ ਜਾਂਦਾ ਹੀ ਨਹੀਂ, ਆਪਣੇ ਕੰਪਿਊਟਰ 'ਤੇ ਹੱਥ ਮਾਰੀ ਜਾਂਦਾ ਤੇ ਤੁਸੀਂ ਲੈ ਆਓ, ਨਹੀਂ ਚੰਗਾ ਲੱਗਦਾ ਮੋੜ ਦਿਓ, ਹੋਰ ਲੈ ਆਓ। ਇਹਨੇ ਸਾਰੇ ਕੁਛ ਨੇ ਵੱਡਾ ਅਸਰ ਪਾਇਆ ਸਾਰੇ ਰਿਟੇਲ ਦੇ ਉੱਤੇ ਤੇ ਹੁਣ ਹਡਸਨ ਬੇ ਉਹਦੇ ਵਿੱਚ ਕਹਿ ਲਓ ਵੀ ਲਪੇਟ ਦੇ ਵਿੱਚ ਆ ਗਈ। ਇਸ ਵਿੱਚ ਸਿਚੁਏਸ਼ਨ ਇਹ ਆ ਕਿ ਇਹ ਲਿਕੁਇਡੇਸ਼ਨ ਇਹਨਾਂ ਦੀ ਸ਼ੁਰੂ ਹੋ ਰਹੀ ਆ ਜਲਦੀ ਛੇਤੀ, ਇਹਨਾਂ ਦਾ ਆਹ ਬੰਦ ਹੋ ਰਹੀਆਂ ਕਈ ਲੋਕੇਸ਼ਨਾਂ ਤੇ ਫਿਰ ਜਿੰਨਾ ਸਮਾਨ ਹੈਗਾ ਇਹਨਾਂ ਨੇ ਸਸਤੇ ਭਾਅ ਕਰਕੇ ਵੇਚ ਦੇਣਾ ਹੁਣ, ਤੇ ਜਾਂ ਤੇ ਇਹਨਾਂ ਨੂੰ ਕੋਈ ਨਵੀਂ ਹੁਣ ਫੰਡਿੰਗ ਮਿਲ ਜਾਵੇ, ਲੱਭ ਰਹੇ ਆ, ਪਰ ਲੱਗਦਾ ਨਹੀਂ। ਜਿਹੜਾ ਹਡਸਨ ਬੇ ਕੈਨੇਡਾ ਦੀ ਸਭ ਤੋਂ ਪੁਰਾਣੀ ਕੰਪਨੀ ਆ, ਉਹ ਹੁਣ ਆਪਣੀ ਲਿਕੁਇਡੇਟ ਕਰਨ ਬਾਰੇ ਪਲਾਨ ਕਰ ਰਹੀ ਹੈ ਸਟੋਰਾਂ ਦੇ ਵਿੱਚ। ਆਹ ਮੰਗਲਵਾਰ ਤੋਂ ਕਹਿੰਦੇ ਇਹ ਸ਼ੁਰੂ ਹੋ ਸਕਦੀ ਹੈ ਇਹ ਪ੍ਰੋਸੈਸ, ਜਿਹਨੂੰ ਟੋਟਲ 12 ਹਫ਼ਤੇ ਲੱਗਣੇ ਆ। ਕੱਲ੍ਹ ਤੋਂ ਜਾਣੀ ਸ਼ੁਰੂ ਹੋ ਜਾਣੀ ਹੈ।
ਬਹੁਤ ਸਾਰੇ ਸਟੋਰ ਲਿਕੁਇਡੇਸ਼ਨ ਜਿਹੜੇ ਆ, 80 ਹਡਸਨ ਬੇ ਦੇ ਸਟੋਰਾਂ ਤੇ ਅਸਰ ਪਊਗਾ। ਤੁਹਾਡੇ ਨੇੜੇ ਦੇਖ ਲਓ ਕਿਹੜਾ ਇਹਨਾਂ ਦਾ ਸਮਾਨ, ਕਿਉਂਕਿ ਲਿਕੁਇਡਿਟੀ ਕਰ ਦੇਣਾ, ਵੇਚ ਹੀ ਦੇਣਾ ਇਹਨਾਂ ਨੇ ਸਾਰਾ ਕੁਝ। ਤਿੰਨ ਜਿਹੜੇ ਇਹ ਹੈਗੇ ਆ ਦੂਜੇ ਤੇ ਹੋਰ ਲੋਕੇਸ਼ਨਸ ਦੇ ਉੱਤੇ ਵੀ ਦੱਸੇ ਜਾ ਰਹੇ ਆ। ਫਾਈਨੈਂਸਿੰਗ ਦੀ ਵੱਡੀ ਇਹਨਾਂ ਨੂੰ ਸਮੱਸਿਆ ਹੈ। ਹਜੇ ਵੀ ਇਹਨਾਂ ਨੂੰ ਆਸ ਆ ਵੀ ਕਿਸੇ ਦਿਨ ਕਿਸੇ ਪਾਸੇ ਸਾਨੂੰ ਪੈਸਾ ਮਿਲ ਜੂਗਾ, ਕਿ ਫਾਈਨੈਂਸਿੰਗ ਜਿਹੜੀਆਂ ਨਵੀਆਂ ਮਿਲ ਸਕਦੀਆਂ ਇਹਨਾਂ ਨੂੰ ਲਿਕੁਇਡੇਸ਼ਨ ਪ੍ਰੋਸੈਸ ਦੇ ਵਿੱਚ, ਤੇ ਇਹਦੇ ਨਾਲ ਇਹਨਾਂ ਦੇ ਕੁਝ ਸਟੋਰ ਜਿਹੜੇ ਆ ਉਹ ਬੰਦ ਹੋਣੋਂ ਬਚ ਸਕਦੇ ਆ। ਲਿਕੁਇਡੇਸ਼ਨ ਕਰਨੀ ਕਿਉਂ ਪਈ ਇਹਨਾਂ ਨੂੰ, ਸਟੋਰ ਬੰਦ ਕਿਉਂ ਕਰਨੇ ਪਏ? ਕਿਉਂਕਿ ਆਰਥਿਕ ਸਮੱਸਿਆਵਾਂ ਜ਼ਿਆਦਾ ਨੇ, ਸੇਲ ਘਟ ਗਈ ਆ, ਟ੍ਰੇਡ ਦੀ ਟੈਨਸ਼ਨ ਔਰ ਬੜੇ ਲੰਬੇ ਸਮੇਂ ਤੋਂ ਇਹ, ਅੱਜ ਦੀ ਨਹੀਂ ਹੈ। ਉਹਦੇ ਨਾਲ ਜਿਹੜਾ ਫੁੱਟ ਟ੍ਰੈਫਿਕ ਘਟ ਗਿਆ, ਲੋਕ ਬੇ ਦੇ ਵਿੱਚ ਆਉਣੋਂ ਹਟ ਗਏ। ਹੁਣ ਜਿਹੜੀ ਇਸ ਵੇਲੇ ਅਸਲ ਦੇ ਵਿੱਚ ਪਈ ਹੈ ਇਹਨਾਂ ਨੂੰ, ਜਿੰਨੇ ਲੈਂਡਲੋਰਡ ਜਾਂ ਵੈਂਡਰ ਹੈਗੇ ਉਹਨਾਂ ਦੇ ਪੈਸੇ ਨਹੀਂ ਦਿੱਤੇ ਗਏ ਇਹਨਾਂ ਤੋਂ, ਤੇ ਪੇਰੋਲ ਆਬਲੀਗੇਸ਼ਨਸ ਨਾ ਮੁਲਾਜ਼ਮਾਂ ਨੂੰ ਤਨਖਾਹ ਦਿੱਤੀ ਜਾ ਰਹੀ ਹੈ। ਪਹਿਲਾਂ ਹੀ ਸਟੋਰ ਕਲੋਜ਼ਰ ਹੋ ਰਹੇ ਆ ਇਹ। ਇੱਕ ਲੈਂਡਲੋਰਡ ਨੇ ਪਹਿਲਾਂ ਹੀ ਹਡਸਨ ਬੇ ਨੂੰ ਬੰਦ ਕਰ ਦਿੱਤਾ ਇਹਨਾਂ ਸਟੋਰਾਂ ਦੇ ਵਿੱਚ ਨੋਵਾ ਸਕੋਸ਼ੀਆ ਦੇ ਵਿੱਚ, ਤੇ ਜਿਹੜਾ ਮਤਲਬ ਹੋਰ ਕੁਝ ਕਰਨ ਦੀ ਕੋਸ਼ਿਸ਼, ਜਿਹੜੇ ਬੈਲਿਫਸ ਨੇ ਉੱਥੇ ਉਹ ਕੋਸ਼ਿਸ਼ ਕਰ ਰਹੇ ਆ ਕਿ ਉਹ ਜਿੰਨਾ ਉੱਥੇ ਸਮਾਨ ਪਿਆ ਆ ਇੱਕ ਹੋਰ ਸਟੋਰ ਅੰਟੈਰੀਓ ਦੇ ਵਿੱਚ ਉੱਥੋਂ ਚੱਕਣ ਦੀ। ਫਾਈਨੈਂਸ਼ੀਅਲ ਇਸ਼ੂ ਨੇ 23 ਮਿਲੀਅਨ ਦੀ ਜਿਹੜੀ ਫੰਡਿੰਗ ਦੇ ਵਿੱਚ ਪਿਆ ਆ ਇਹ ਸਾਰੇ ਕੁਝ ਦੇ ਵਿੱਚ, ਪਰ ਪੈਸਾ ਕਿਸੇ ਪਾਸਿਓਂ ਆ ਨਹੀਂ ਰਿਹਾ। ਅੰਟੈਰੀਓ ਦੇ ਵਿੱਚ ਸਭ ਤੋਂ ਜ਼ਿਆਦਾ ਇਫੈਕਟ ਹੋਇਆ, 32 ਲੋਕੇਸ਼ਨ ਦੇ ਉੱਤੇ ਅਸਰ ਪੈ ਰਿਹਾ ਇਕੱਲੇ ਅੰਟੈਰੀਓ ਦੇ ਵਿੱਚ। ਇੱਥੇ BC ਦੇ ਵਿੱਚ ਵੀ ਪਿਆ, ਅਲਬਰਟਾ ਦੇ ਵਿੱਚ ਵੀ, ਕੁਬੈਕ, ਮੈਨੀਟੋਬਾ, ਨੋਵਾ ਸਕੋਸ਼ੀਆ, ਸਸਕਾਚਵਨ, ਸਾਰਿਆਂ ਦੇ ਉੱਤੇ ਹੀ ਇਹਨਾਂ ਦਾ ਪਿਆ। ਜਿਹੜਾ ਇਹਨਾਂ ਦੇ ਹਡਸਨ ਬੇ ਦੇ ਇਹ ਹੁਣ ਉਹ ਜਿਹੜੇ ਇਹਨਾਂ ਦੇ ਗਿਫਟ ਕਾਰਡ ਆ, ਇਹਨਾਂ ਨੇ 6 ਅਪ੍ਰੈਲ ਤੋਂ ਲੈਣੇ ਬੰਦ ਕਰ ਦੇਣੇ ਆ। ਜਾਂ ਜਿਹੜਾ ਇਹਨਾਂ ਦਾ ਲਾਇਲਟੀ ਪ੍ਰੋਗਰਾਮ ਆ, ਜਿਹਦੇ ਵਿੱਚ 800 ਮਿਲੀਅਨ ਤੋਂ ਜ਼ਿਆਦਾ ਇਹਨਾਂ ਦੇ ਕਸਟਮਰ ਆ, ਉਹ ਇਹਨਾਂ ਨੇ ਪਹਿਲਾਂ ਹੀ ਰੋਕ ਦਿੱਤਾ ਵੀ ਇਹਦੇ ਹਿਸਾਬ ਕਿਤਾਬ ਨੂੰ ਇੱਥੇ ਹੀ ਰੋਕ ਰਹੇ ਆ। ਆਪਣੇ ਐਸੈਟ ਵੇਚ ਰਹੀ ਆ ਕੰਪਨੀ, ਜਿੰਨਾ ਕੁ ਸਮਾਨ ਆ ਉਹਨਾਂ ਨੂੰ ਜਿੰਨੀ ਜਲਦੀ ਹੋ ਸਕਦਾ ਵੇਚਿਆ ਜਾ ਰਿਹਾ। ਸੋ ਕਿਸੇ ਵੇਲੇ ਇਤਿਹਾਸ ਕੈਨੇਡਾ ਦਾ ਇੱਕ ਬਹੁਤ ਵੱਡਾ ਨਾਂ ਹੌਲੀ ਹੌਲੀ ਆਰਥਿਕ ਤੰਗੀ ਦੇ ਕਰਕੇ, ਲੋਕਾਂ ਦੀਆਂ ਖਰੀਦਦਾਰੀ ਦੀਆਂ ਬਦਲਦੀਆਂ ਆਦਤਾਂ ਦੇ ਕਰਕੇ ਆਪਣੇ ਸਟੋਰ ਬੰਦ ਕਰ ਰਹੀ ਹੈ। ਅਗਲੀ ਗੱਲ ਦੋਸਤੋ ਐਲਨ ਮਸਕ ਬਾਰੇ ਆ। ਅਮਰੀਕਾ, ਕੈਨੇਡਾ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਐਲਨ ਮਸਕ ਦੇ ਖਿਲਾਫ ਪ੍ਰਦਰਸ਼ਨ ਹੋ ਰਹੇ ਆ। ਇਹ ਪ੍ਰਦਰਸ਼ਨ ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੋਏ ਆ। ਇੱਥੇ ਸਰੀ, ਜਿੱਥੋਂ ਅਸੀਂ ਗੱਲਬਾਤ ਤੁਹਾਡੇ ਨਾਲ ਕਰ ਰਹੇ ਹਾਂ, ਸਰੀ ਦੇ ਵਿੱਚ ਵੀ ਹੋਏ ਆ, ਆਟਵਾ ਦੇ ਵਿੱਚ ਵੀ ਹੋਏ ਆ, ਵੈਨਕੂਵਰ ਦੇ ਵਿੱਚ ਵੀ ਹੋਏ ਆ। ਪ੍ਰੋਟੈਸਟ ਕਰਨ ਦਾ ਕਾਰਨ ਸਿੱਧਾ ਆ, ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਜਿੱਦਾਂ ਦੇ ਫੈਸਲੇ ਲੈ ਰਹੇ ਆ, ਉਹ ਫੈਸਲੇ ਕੈਨੇਡਾ ਲਈ ਮਾੜੇ ਆ। ਉਹ ਫੈਸਲੇ ਲੈਣ ਦੇ ਪਿੱਛੇ ਜਿਹੜਾ ਸਲਾਹੂ ਬੰਦਾ ਆ, ਉਹ ਐਲਨ ਮਸਕ ਦੱਸਦੇ ਆ ਕਿ ਐਲਨ ਮਸਕ ਦੀ ਸਲਾਹ ਬਹੁਤ ਸਾਰੀ, ਕਿਉਂਕਿ department of government efficiency ਡੋਜ ਦੇ ਵਿੱਚ ਐਲਨ ਮਸਕ ਨੇ, ਤੇ ਜੇ ਉਹ ਸਲਾਹ ਉਹ ਦੇ ਰਹੇ ਆ ਤੇ ਇਸ ਕਰਕੇ ਕਹਿੰਦੇ ਵੀ ਅਸੀਂ ਐਲਨ ਮਸਕ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰਾਂਗੇ। ਪ੍ਰੋਟੈਸਟ ਜਿਹੜੇ ਨੇ, ਉਹ ਲੋਕ ਜਿਹੜੇ ਇਸ ਵੇਲੇ ਗੁੱਸੇ 'ਚ ਨੇ, ਜਿਸ ਕਿਸਮ ਦੀ ਐਲਨ ਮਸਕ ਦੀ ਸ਼ਮੂਲੀਅਤ ਆ ਰਾਜਨੀਤੀ ਦੇ ਵਿੱਚ ਔਰ ਜਿੱਦਾਂ ਉਹਨੇ ਰਾਸ਼ਟਰਪਤੀ ਟਰੰਪ ਦੀਆਂ ਪਾਲਿਸੀਆਂ ਦੀ ਸਪੋਰਟ ਕੀਤੀ ਆ, ਇਹ ਇੱਕ ਚਿੰਤਾ ਵਾਲੀ ਗੱਲ ਆ। ਜਿਹੜਾ ਉਹਦਾ ਅਮਰੀਕਾ ਦੇ ਵਿੱਚ ਵੀ ਤੇ ਕੈਨੇਡਾ ਦੇ ਵਿੱਚ ਵੀ ਜਿਸ ਕਿਸਮ ਦੀ ਉਹਦੀ ਅਪਰੋਚ ਆ, ਟ੍ਰੇਡ ਵਾਰ ਦਾ ਸਿੱਧਾ ਕੰਸਰਨ ਆ। ਜਿਹੜੇ ਇਹ ਪ੍ਰਦਰਸ਼ਨ ਕਰ ਰਹੇ ਲੋਕ ਨੇ, ਇਸ ਕਰਕੇ ਵੀ ਅਪਸੈਟ ਨੇ ਕਿ ਟਰੰਪ ਦਾ ਜਿਹੜਾ ਟੈਰਿਫ ਲਾਉਣਾ ਆ ਇੱਥੇ ਕੈਨੇਡਾ ਦੇ ਸਮਾਨ ਦੇ ਉੱਤੇ ਤੇ ਉਹਦੇ ਜਿਹੜੇ ਕਮੈਂਟ ਨੇ, ਜਿਹੜੇ ਦੱਸ ਰਹੇ ਨੇ ਕਿ ਕੈਨੇਡਾ ਨੂੰ 51ਵੀਂ ਸਟੇਟ ਬਣ ਜਾਣਾ ਚਾਹੀਦਾ। ਸੋ ਇਹ ਲੋਕਤੰਤਰ ਲਈ ਵੀ ਚਿੰਤਾ ਆ। ਪ੍ਰੋਟੈਸਟਰ ਜਿਹੜੇ ਕਈ ਨੇ, ਯੂਨੀਵਰਸਿਟੀਆਂ ਦੇ ਪ੍ਰੋਫੈਸਰ ਨੇ, ਉਹ ਵੀ ਚਿੰਤਤ ਨੇ ਕਿ ਡੈਮੋਕ੍ਰੇਸੀ ਖਤਰੇ 'ਚ ਪੈ ਸਕਦੀ ਹੈ, ਕਿ ਇਹ ਟੈਕ ਬਿਲੀਅਨਰ ਜਿਹੜਾ ਇੰਨਾ ਅਮੀਰ, ਇੰਨਾ ਅਮੀਰ ਕਿ ਦੁਨੀਆ ਦਾ ਸਭ ਤੋਂ ਅਮੀਰ ਬੰਦਾ, 300 ਮਿਲੀਅਨ ਤੋਂ ਜ਼ਿਆਦਾ ਜਿਹਦੇ ਕੋਲੇ, ਬਿਲੀਅਨ ਤੋਂ ਜ਼ਿਆਦਾ ਜਿਹਦੇ ਕੋਲੇ ਇਹ ਹੈਗਾ ਆ ਆਪਣੇ ਪੈਸਾ ਧੇਲਾ ਆ, ਤੇ ਉਹ ਸਾਰੀ ਦੁਨੀਆ ਨੂੰ ਹਿਲਾ ਰਿਹਾ ਹੈ ਤੇ ਕੰਟਰੋਲ ਸਾਰਾ ਉਹਦੇ ਕੋਲੇ ਜਾ ਰਿਹਾ, ਕਿਉਂਕਿ ਸੋਸ਼ਲ ਮੀਡੀਆ ਉਹਦੇ ਕੋਲੇ ਆ। ਸੋਸ਼ਲ ਮੀਡੀਆ ਦਾ ਕੰਟਰੋਲ, ਜਿਹੜੇ ਉਹਦੇ ਵਿਊ ਨੇ ਐਲਨ ਮਸਕ ਦੇ, ਉਹਦੀ ਆਲੋਚਨਾ ਹੋ ਰਹੀ ਆ। ਜਿਹੜੇ ਪ੍ਰਦਰਸ਼ਨ ਕਰਨ ਵਾਲੇ ਲੋਕ ਨੇ, ਉਹ ਉਹਦੇ ਜਿਹੜੇ ਵਿਚਾਰ ਨੇ ਕਿ ਉਹ ਅਸਲ ਦੇ ਵਿੱਚ ਇੱਕ ਮਤਲਬ ਕਹਿ ਲਓ ਕਿ ਜਿਹੜਾ ਉਹਦਾ ਉਸ ਕਿਸਮ ਦਾ ਇੱਕ ਇਤਿਹਾਸਿਕ ਤਾਨਾਸ਼ਾਹ ਵਾਲਾ ਰੋਲ ਆ, ਉਹ ਸਾਹਮਣੇ ਆ ਰਿਹਾ ਆ। ਕੈਨੇਡੀਅਨ ਜਿਹੜੀ ਕੈਨੇਡਾ ਦੀ ਆਪਣੀ ਪ੍ਰਭੂ ਸੱਤਾ ਦੇ ਉੱਤੇ ਵੀ ਸਵਾਲ ਉੱਠ ਰਹੇ ਆ ਕਿ ਇਹ ਲੋਕ ਕੈਨੇਡਾ ਨੂੰ 51ਵੀਂ ਸਟੇਟ ਬਣਾਉਣ ਬਾਰੇ ਗੱਲਬਾਤ ਕਰ ਰਹੇ ਆ। ਜਿਹੜੇ ਇਹਦੇ ਐਲਨ ਮਸਕ ਦੀ ਪੈਸੇ ਧੇਲੇ 'ਚ ਕਮੀ ਕਰਨ ਦੇ ਲਈ ਇਹ ਕੰਮ ਕਰ ਰਹੇ, ਜਿਹੜੇ ਪ੍ਰੋਟੈਸਟਰ ਨੇ, ਲੋਕਾਂ ਨੂੰ ਕਹਿ ਰਿਹਾ ਵੀ ਤੁਸੀਂ ਟੈਸਲਾ ਖਰੀਦੋ ਹੀ ਨਾ, ਵੀ ਕੀ ਹੋਊਗਾ ਫਿਰ, ਆਪੇ ਉਹਦੇ ਉੱਤੇ ਅਸਰ ਪਊਗਾ ਤੇ ਉਹ ਮਤਲਬ ਆਪਣੀਆਂ ਪਾਲਿਸੀ 'ਚ ਤਬਦੀਲੀ ਕਰੂਗਾ। ਹੁਣ ਪਤਾ ਨਹੀਂ ਇਹਦੇ ਨਾਲ ਕਿੰਨਾ ਕੁ ਫਰਕ ਪੈ ਸਕਦਾ ਜਾਂ ਕਿੰਨਾ ਕੁ ਨਹੀਂ ਪੈ ਸਕਦਾ। ਔਰ ਇਹ ਪ੍ਰੋਟੈਸਟ ਦੀ ਸਪੋਰਟ ਵੱਧ ਰਹੀ ਹੈ। ਅਮਰੀਕਾ 'ਚ ਵੀ ਬਹੁਤ ਆ, ਇਹ ਵੱਖ-ਵੱਖ ਥਾਵਾਂ ਦੇ ਉੱਤੇ ਹੋ ਰਹੇ ਆ। ਇੱਥੇ ਹੁਣ ਪੂਰੇ ਵਰਲਡ ਵਾਈਡ ਹੀ ਹੋ ਰਹੇ ਆ। ਕਈ ਥਾਵਾਂ ਦੇ ਉੱਤੇ ਵਾਇਲੈਂਟ ਇੰਸੀਡੈਂਟ ਵੀ ਹੋਏ ਆ, ਜਿਹੜੇ ਟੈਸਲਾ ਦੀਆਂ ਕਾਰਾਂ ਨੂੰ ਤੋੜਨ ਦੇ ਜਾਂ ਜਿਹੜੇ ਗੋਲੀਆਂ ਚੱਲੀਆਂ ਕੁਝ ਥਾਵਾਂ ਦੇ ਉੱਤੇ ਔਰੇਗਨ ਦੇ ਵਿੱਚ, ਜਾਂ ਜਿਹੜਾ ਸਾਈਬਰ ਟਰੱਕ ਹੈ, ਇੱਕ ਅੱਗ ਲਾ ਕੇ ਸਿਐਟਲ ਦੇ ਵਿੱਚ ਇੱਥੇ ਸਾੜ ਦਿੱਤਾ ਇਹਨਾਂ ਨੇ ਥੋੜ੍ਹਾ ਚਿਰ ਪਹਿਲਾਂ। ਸੋ ਬ੍ਰਿਟਿਸ਼ ਕੋਲੰਬੀਆ ਦੀ ਜਿਹੜੀ BC hydro ਆ, ਇਹਨਾਂ ਨੇ ਟੈਸਲਾ ਦੇ ਪ੍ਰੋਡਕਟ ਆਪਣੇ ਜਿਹੜੇ ਇਹਨਾਂ ਦੇ ਇਲੈਕਟ੍ਰਿਕ ਵਹੀਕਲ ਰਿਬੇਟ ਪ੍ਰੋਗਰਾਮ 'ਚ ਉਹਦੇ ਵਿੱਚੋਂ ਬਾਹਰ ਕੱਢ ਦਿੱਤੇ ਆ। ਜਿਹੜੇ ਕੈਨੇਡੀਅਨ ਮੇਡ ਪ੍ਰੋਡਕਟਸ ਨੇ, ਉਹਨਾਂ ਦੀ ਗੱਲ ਜ਼ਿਆਦਾ ਹੋ ਰਹੀ ਆ, ਪਰ ਮਸਲਾ ਇਸ ਵੇਲੇ ਵੱਡਾ ਆ। ਕੁਛ ਲੋਕ ਕਹਿੰਦੇ ਵੀ ਜਦੋਂ ਲੋਕ ਉਲਟ ਹੋ ਜਾਂਦੇ ਆ, ਪ੍ਰਦਰਸ਼ਨ ਕਰਦੇ ਆ, ਉਹਦੇ ਨਾਲ ਫਿਰ ਸਾਰਿਆਂ ਤੇ ਅਸਰ ਪੈਂਦਾ, ਭਾਵੇਂ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੀ ਕਿਉਂ ਨਾ ਹੋਵੇ। ਕੁਛ ਲੋਕਾਂ ਦੀ ਰਾਏ ਆ ਵੀ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ, ਜੇ ਟੈਸਲਾ ਦੇ ਪ੍ਰੋਡਕਟ ਚੰਗੇ ਆ ਤੇ ਫਿਰ ਇੱਥੇ ਦੇਸ਼ ਭਗਤੀ ਕੁਛ ਨਹੀਂ ਕਰਨੀ, ਲੋਕਾਂ ਨੇ ਸਸਤਾ ਤੇ ਚੰਗਾ ਖਰੀਦ ਲੈਣਾ ਆ। ਜੇ ਉਹਨਾਂ ਦੇ ਪ੍ਰੋਡਕਟ ਹੀ ਮਾੜੇ ਹੋ ਗਿਆ ਤੇ ਮਹਿੰਗੇ ਹੋ ਗਏ, ਉਹਦੇ ਪੈਰਲਲ ਦੂਜੇ ਪ੍ਰੋਡਕਟ ਆ ਗਿਆ, ਤਾਂ ਫਿਰ ਕਿਸੇ ਨੇ ਨਹੀਂ ਉਹਨਾਂ ਨੂੰ ਖਰੀਦਣਾ।
ਅਗਲੀ ਗੱਲਬਾਤ ਦੋਸਤੋ, ਉਹ ਵੀ ਅਮਰੀਕਾ ਕੈਨੇਡਾ ਸੰਬੰਧਾਂ ਦੇ ਉੱਤੇ ਹੀ ਆ। ਬਹੁਤ ਸਾਰੇ ਕੈਨੇਡੀਅਨ ਆਪਣੀਆਂ ਛੁੱਟੀਆਂ ਅਮਰੀਕਾ ਦੇ ਵਿੱਚ ਕੱਟਣੀਆਂ ਜਾਂ ਤਾਂ ਕੈਂਸਲ ਕਰ ਰਹੇ ਆ ਜਾਂ ਕਹਿ ਲਓ ਉਹ ਅਵੋਇਡ ਕਰ ਰਹੇ ਆ ਵੀ ਅਮਰੀਕਾ ਦੇ ਵਿੱਚ ਨਾ ਜਾਣਾ ਪਵੇ। ਵਿਰੋਧ ਸਿੱਧਾ ਸਿੱਧਾ ਰਾਸ਼ਟਰਪਤੀ ਟਰੰਪ ਦੀਆਂ ਪਾਲਿਸੀਜ਼ ਦਾ ਆ। ਜਿਹੜੀ 40% ਡ੍ਰੌਪ ਦੱਸਿਆ ਜਾ ਰਿਹਾ ਨਵੀਆਂ US bookings ਦੇ ਵਿੱਚ, ਜਿਹੜੀਆਂ ਟਰੈਵਲ ਬੁਕਿੰਗਸ ਨੇ, 20% US travel plans ਜਿਹੜੇ ਆ ਉਹ ਕੈਂਸਲ ਹੋਏ ਆ। ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਜੇ 100 ਬੰਦਾ ਅਮਰੀਕਾ ਜਾਂਦਾ ਸੀ ਛੁੱਟੀਆਂ ਕੱਟਣ, ਉਹਨਾਂ ਦੇ ਵਿੱਚੋਂ ਇਸ ਵੇਲੇ 60 ਜਾ ਰਹੇ ਆ। ਲੋਕ ਦੂਜੇ ਪਾਸੇ ਦੇਖਣ ਲੱਗ ਪਏ ਆ, ਬਜਾਏ ਇਹਦੇ ਕਿ ਅਮਰੀਕਾ ਜਾਣ, ਯੂਰਪ, ਮੈਕਸੀਕੋ ਜਾਂ ਜਿਹੜਾ ਡੋਮਿਨਿਕਨ ਰਿਪਬਲਿਕ ਆ ਉਧਰਲੇ ਪਾਸੇ, ਜਾਂ ਇੱਥੇ ਲੋਕਲ ਕੈਨੇਡਾ ਦੇ ਵਿੱਚ ਲੋਕਾਂ ਨੇ ਦੇਖਣਾ ਸ਼ੁਰੂ ਕਰਤਾ ਵੀ ਡੈਸਟੀਨੇਸ਼ਨ ਕਿਹੜੇ ਨੇ, ਕਿੱਥੇ ਜਾਇਆ ਜਾ ਸਕਦਾ। ਜਿਹੜਾ ਕੈਨੇਡੀਅਨ ਡਾਲਰ ਆ ਉਹ ਅਮਰੀਕਾ ਦੇ ਡਾਲਰ ਦੇ ਮੁਕਾਬਲੇ 'ਚ ਕਾਫੀ ਕਮਜ਼ੋਰ ਹੋਇਆ। ਸੋ ਹੁਣ ਜੇ ਅਮਰੀਕਾ ਜਾਓਗੇ ਵੀ ਤੇ ਉੱਥੇ ਮਹਿੰਗਾ ਬਹੁਤ ਪੈਂਦਾ। ਸੋ ਇੱਕ ਉਹ ਉਧਰਲੇ ਪਾਸੇ ਮਹਿੰਗਾ ਪੈਂਦਾ, ਦੂਜਾ ਰਾਸ਼ਟਰਪਤੀ ਟਰੰਪ ਦੀਆਂ ਪਾਲਿਸੀਜ਼ ਲੋਕ ਹੋਰ ਪਾਸੇ ਜਾਣਾ ਸ਼ੁਰੂ ਕਰ ਰਹੇ ਆ। ਜਿਹੜੇ ਹੁਣ ਜੇ ਲੋਕਾਂ ਨੇ ਦੂਜੇ ਪਾਸੇ ਚੁਣ ਲਏ ਤੇ ਫਿਰ ਸਾਰੇ ਹੀ ਉਧਰਲੇ ਪਾਸੇ ਜਾ ਰਹੇ ਆ, ਉੱਥੇ ਰੇਟ ਵਧਣ ਲੱਗ ਪਿਆ। ਹੁਣ ਵਕੇਸ਼ਨ ਸਪੌਟ ਜਿਵੇਂ ਮੈਕਸੀਕੋ ਆ, ਉਹਨਾਂ ਦੇ ਵਿੱਚ ਜ਼ਿਆਦਾ ਪ੍ਰਾਈਸਸ ਹੋ ਗਏ ਆ ਕਿਉਂਕਿ ਡਿਮਾਂਡ ਵੱਧ ਗਈ ਆ ਉੱਥੇ। ਉੱਥੇ ਹੋਟਲ ਜਿਹੜੇ ਆ ਉਹਨਾਂ ਦੇ ਚਾਰਜ ਵੀ ਵੱਧ ਗਏ ਆ ਤੇ ਸਾਰਾ ਕੁਛ ਹੀ ਕਿਸੇ ਨਾ ਕਿਸੇ ਤਰ੍ਹਾਂ ਉੱਥੇ ਇਹਦੇ ਉੱਤੇ ਫਰਕ ਪੈ ਰਿਹਾ ਹੈ। ਤਰੀਕਾ ਇਹ ਦੱਸ ਰਿਹਾ ਵੀ ਥੋੜ੍ਹਾ ਜਿਹਾ ਅਰਲੀ ਬੁੱਕ ਕਰੋ। ਟਰੈਵਲਰ ਜਿਹੜੇ ਉਹਨਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਤੁਸੀਂ ਵਕੇਸ਼ਨਸ ਅਰਲੀ ਬੁੱਕ ਕਰ ਲਓ, ਸਪੈਸ਼ਲੀ ਕ੍ਰਿਸਮਸ ਜਾਂ ਨੈਕਸਟ ਈਅਰ ਦੇ ਲਈ ਜਦੋਂ ਕਰਨੀ ਹੈ ਉਹ ਪਹਿਲਾਂ ਹੀ ਕਰ ਲਓ, ਤਾਂ ਕਿ ਜਿਹੜੇ ਇਹਨਾਂ ਪ੍ਰਾਈਸਿਸ ਨੇ ਇਹਨਾਂ ਨੂੰ ਇਹ ਤੋਂ ਪਹਿਲਾਂ ਕਿ ਉੱਤੇ ਜਾਣ, ਇਹਨਾਂ ਨੂੰ ਤੁਸੀਂ ਲੌਕ ਕਰ ਸਕੋ। ਦੂਜਾ, ਕੈਨੇਡੀਅਨ ਜਿਹੜੇ ਹੁਣ ਉਹ ਡੈਸਟੀਨੇਸ਼ਨ ਉਹ ਦੇਖ ਰਹੇ ਆ ਜਿੱਥੇ ਕੈਨੇਡੀਅਨ ਡਾਲਰ ਦੀ ਜ਼ਿਆਦਾ ਵੈਲਿਊ ਹੋਵੇ, ਜਿਵੇਂ ਫੀਜੀ ਆ, ਜਾਪਾਨ ਆ ਜਾਂ ਪੁਰਤਗਾਲ ਆ, ਜਿਹੜਾ ਥੋੜ੍ਹਾ ਜਿਹਾ ਸੇਫ ਜਗ੍ਹਾ ਆ ਔਰ ਉੱਥੇ ਜਾ ਕੇ ਇਹ ਮਤਲਬ ਰਿਹਾ ਜਾ ਸਕਦਾ ਅਤੇ ਕੈਨੇਡੀਅਨ ਡਾਲਰ ਦੀ ਜਿਹੜੀ ਉੱਥੇ ਵੈਲਿਊ ਵੀ ਜ਼ਿਆਦਾ ਮਿਲਦੀ ਹੈ। ਪੁਰਤਗਾਲ ਬਹੁਤ ਪਪੂਲਰ ਹੋ ਰਿਹਾ, ਪੁਰਤਗਾਲ ਬਹੁਤ ਜਿਹੜਾ ਇੱਕ ਹੌਟ ਟਰੈਵਲ ਸਪੌਟ ਬਣ ਰਿਹਾ ਆ ਕਿਉਂਕਿ ਉੱਥੇ ਅਫੋਰਡੇਬਲ ਜ਼ਿਆਦਾ ਆ ਤੇ ਦੂਜੇ ਥਾਵਾਂ ਦੇ ਉੱਤੇ ਜਾਂ ਯੂਰਪੀਅਨ ਡੈਸਟੀਨੇਸ਼ਨ ਦੇ ਮੁਕਾਬਲੇ। ਸੋ ਟਰੈਵਲ ਇੰਸ਼ੋਰੈਂਸ ਲੈ ਕੇ ਆਪਣਾ ਇੱਥੇ ਜਾਓ ਤੇ ਲੋਕ ਜਿਹੜੇ ਨੇ ਉਹ ਉੱਧਰਲੇ ਪਾਸੇ ਜਾਣਾ ਅਵੋਇਡ ਕਰ ਰਹੇ ਆ, ਵੱਖਰੇ ਵੱਖਰੇ ਉਹਦੇ ਕਾਰਨ ਦੱਸੇ ਜਾ ਰਹੇ ਨੇ। ਅਗਲੀ ਗੱਲਬਾਤ ਦੋਸਤੋ, ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਇੰਗਲੈਂਡ ਫੇਰੀ, ਇੰਗਲੈਂਡ ਪਹੁੰਚਿਆ। ਲੰਡਨ ਦੇ ਵਿੱਚ ਉਹਨਾਂ ਨੇ ਜਿਹੜੇ ਬ੍ਰਿਟਿਸ਼ PM ਹੈਗੇ ਨੇ, ਪ੍ਰਾਈਮ ਮਿਨਿਸਟਰ ਉੱਥੋਂ ਦੇ ਕੀਰ ਸਟਾਰਮਰ, ਉਹਨਾਂ ਦੇ ਨਾਲ ਮੁਲਾਕਾਤ ਤੋਂ ਪਹਿਲਾਂ ਕਿੰਗ ਚਾਰਲਸ ਦੇ ਨਾਲ ਵੀ ਮੁਲਾਕਾਤ ਉਹਨਾਂ ਨੇ ਕਰਨੀ ਹੈ। ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਮਾਰਕ ਕਾਰਨੀ ਦੀ ਪਹਿਲੀ ਅੰਤਰਰਾਸ਼ਟਰੀ ਫੇਰੀ ਹੈ। ਯੂਕੇ ਤੋਂ ਪਹਿਲਾਂ ਉਹ ਉੱਥੇ ਫਰਾਂਸ ਗਏ ਆ ਤੇ ਵੱਖ-ਵੱਖ ਯੂਰਪੀਅਨ ਯੂਨੀਅਨ ਦੇ ਨਾਲ ਕੈਨੇਡਾ ਦੇ ਕਿਸ ਤਰ੍ਹਾਂ ਦੇ ਜਿਹੜੇ ਰਿਲੇਸ਼ਨ ਨੇ ਉਹਦੇ ਬਾਰੇ ਇਸ ਵੇਲੇ ਫੇਰੀ ਬਹੁਤ ਮਹੱਤਵਪੂਰਨ ਆ। ਸੋ ਜਿਹੜੇ ਜਦੋਂ ਇਹਨਾਂ ਨੇ ਉੱਥੋਂ ਵਾਪਸ ਆ ਜਾਣਾ ਆ, ਉੱਥੋਂ ਆ ਕੇ ਇਹਨਾਂ ਨੇ ਇਕੁਆਲਟ ਦੇ ਵਿੱਚ ਜਾਣਾ ਦੱਸਿਆ ਜਾ ਰਿਹਾ ਹੈ। ਸੋ ਲੰਡਨ ਮਤਲਬ ਜਾਣਾ, ਕਿਉਂਕਿ ਇਹ ਬੈਂਕ ਆਫ ਕੈਨੇਡਾ ਦੇ ਆਪਾਂ ਸਾਰੇ ਜਾਣਦੇ ਹਾਂ ਗਵਰਨਰ ਵੀ ਰਹੇ ਆ ਤੇ ਬਹੁਤ ਲੰਬੇ ਸਮੇਂ ਦੇ ਜਿਹੜੇ ਇਹ ਪਹਿਲੇ ਗੈਰ ਬ੍ਰਿਟਿਸ਼ਰ ਸੀਗੇ ਜਿਹੜੇ ਬੈਂਕ ਆਫ ਕੈਨੇਡਾ ਦੇ ਗਵਰਨਰ ਬਣੇ। ਉਦੋਂ ਦੀ 300 ਸਾਲਾਂ ਤੋਂ ਜ਼ਿਆਦਾ ਲੰਬੀ ਉਹਨਾਂ ਦੀ ਹਿਸਟਰੀ ਦੇ ਵਿੱਚ ਪਹਿਲੇ ਗੈਰ ਬ੍ਰਿਟਿਸ਼ਰ ਸੀਗੇ ਜਿਹੜੇ ਗਵਰਨਰ ਬੈਂਕ ਆਫ ਕੈਨੇਡਾ ਦੇ ਇਹਨਾਂ ਨੇ ਗਵਰਨਰ ਬਣਾਇਆ ਗਿਆ। ਇਹ 2013 ਤੋਂ ਲੈ ਕੇ 2020 ਤੱਕ ਉੱਥੋਂ ਦੇ ਗਵਰਨਰ ਰਹੇ ਆ। ਸੋ ਇੱਕ ਤਰੀਕੇ ਨਾਲ ਉੱਥੇ ਇੰਨਾ ਲੰਬਾ ਸਮਾਂ ਰਹੇ ਆ ਤੇ ਉਹ ਇਹਨਾਂ ਦਾ ਆਪਣੇ ਦੇਸ਼ ਵਾਂਗੂ ਹੀ ਆ ਤੇ ਉੱਥੇ ਜਾਣਾ ਹੋਰ ਵੀ ਜਿਹੜਾ ਇਹ ਮਹੱਤਵਪੂਰਨ ਆ। ਸੋ ਜਿਹੜੇ ਚੀਫ ਆਫ ਸਟਾਫ ਨੇ ਮਾਰਕੋ ਮੈਂਡੀਚੀਨੋ, ਉਹ ਵੀ ਬਕਿੰਗਮ ਪੈਲਸ ਜਾ ਰਹੇ ਆ, ਪਰ ਕਿੰਗ ਚਾਰਲਸ ਨਾਲ ਸਿਰਫ ਮਾਰਕ ਕਾਰਨੀ ਨੇ ਮੁਲਾਕਾਤ ਕਰਨੀ ਹੈ। ਸੋ ਇਹ ਕਾਫੀ ਮਹੱਤਵਪੂਰਨ ਇਹਨਾਂ ਦੀ ਵਿਜ਼ਿਟ ਦੱਸੀ ਜਾ ਰਹੀ ਹੈ। ਪੈਰਿਸ ਦੇ ਵਿੱਚ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਦੇ ਨਾਲ ਪ੍ਰਾਈਵੇਟ ਲੰਚ ਤੇ ਬਾਅਦ ਦੇ ਵਿੱਚ ਉੱਥੇ ਦੀ ਫੇਰੀ ਕੀਤੀ ਤੇ ਉਹਨਾਂ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਕੈਨੇਡਾ ਜਿਹੜਾ ਆ, ਕੈਨੇਡਾ ਲਈ ਫਰਾਂਸ ਸਭ ਤੋਂ ਇੱਕ ਮਤਲਬ ਭਰੋਸੇ ਵਾਲਾ ਭਾਈਵਾਲ ਆ ਕਿ ਇਹਦੇ ਨਾਲ ਰਿਸ਼ਤਿਆਂ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਆ। ਜਿਹੜੇ ਗੈਰ ਯੂਰਪੀਅਨ ਕੰਟਰੀਜ਼ ਨੇ ਉਹਨਾਂ 'ਚ ਸਭ ਤੋਂ ਵਧੇਰੇ ਯੂਰਪੀਅਨ ਨੇ, ਇਹ ਕਹਿ ਕੇ ਉਹਨਾਂ ਨੂੰ ਕਿਹਾ ਕਿ ਮੈਂ ਵੀ ਜਿਹੜਾ ਮੈਕਰੋਨ ਵਾਂਗ ਅਮਰੀਕਾ ਦੇ ਨਾਲ ਜਿੰਨਾ ਸੰਭਵ, ਜਿੰਨਾ ਪੋਸੀਬਲ ਹੋ ਸਕਦਾ ਵੀ ਅਸੀਂ ਇੱਕ ਪੋਜ਼ਿਟਿਵ ਰਿਲੇਸ਼ਨਸ਼ਿਪ ਅਮਰੀਕਾ ਦੇ ਨਾਲ ਰੱਖਣਾ ਚਾਹੁੰਦੇ ਹਾਂ। ਦੂਜਾ ਵੀ ਕਿਹਾ ਕਿ ਸਾਨੂੰ ਜਿਹੜੀਆਂ ਦੁਨੀਆ ਦੇ ਨਾਲ ਨਜਿੱਠਣ ਦੇ ਲਈ ਮਤਲਬ ਸਾਨੂੰ ਆਪਣੇ ਸੰਬੰਧਾਂ ਨੂੰ ਮਜ਼ਬੂਤ ਕਰਨਾ ਚਾਹੀਦਾ। ਕੈਨੇਡਾ ਦਾ ਫਰਾਂਸ ਦੇ ਨਾਲ ਜਿਸ ਕਿਸਮ ਦੀ ਭਾਈਵਾਲੀ ਹੈ, ਇਹਦੇ ਨਾਲ ਲੱਗਦਾ ਕਿ ਉਹ ਵੀ ਮਜ਼ਬੂਤ ਹੋਏਗੀ। ਕਾਫੀ ਵੱਖਰੇ ਵੱਖਰੇ ਪੱਖਾਂ ਤੋਂ ਇਹਨੂੰ ਦੇਖਿਆ ਜਾ ਰਿਹਾ ਹੈ। ਸੋ ਜਿਹੜੀਆਂ ਇਹਨਾਂ ਦੀਆਂ ਕਦਰਾਂ ਕੀਮਤਾਂ ਨੇ, ਵੈਲਿਊਜ਼ ਨੇ, ਉਹਨਾਂ ਦੀ ਵੀ ਗੱਲਬਾਤ ਕੀਤੀ ਜਾ ਰਹੀ ਹੈ। ਜਦੋਂ ਦੇ ਰਾਸ਼ਟਰਪਤੀ ਟਰੰਪ ਨੇ ਸੱਤਾ ਸੰਭਾਲੀ ਹੈ, ਉਹਦੇ ਤੋਂ ਬਾਅਦ ਕੈਨੇਡੀਅਨ ਸਟੀਲ ਤੇ ਐਲੂਮੀਨੀਅਮ ਦੇ ਉੱਤੇ ਜਿਹੜੇ ਟੈਰਿਫ ਲੱਗੇ ਆ, ਉਹਦੇ ਤੋਂ ਬਾਅਦ ਕੈਨੇਡਾ ਨੂੰ ਅਮਰੀਕਾ ਦੇ 51ਵੇਂ ਸੂਬੇ ਬਾਰੇ, ਸੋ ਇਹਨਾਂ ਸਾਰਿਆਂ ਸਮੱਸਿਆਵਾਂ ਦਾ ਸਾਹਮਣਾ ਸਿੱਧੇ ਸਿੱਧੇ ਰੂਪ ਦੇ ਵਿੱਚ ਯੂਰਪੀਅਨ ਦੇਸ਼ਾਂ ਨੂੰ ਵੀ ਕਰਨਾ ਪੈ ਰਿਹਾ। ਸੋ ਹੁਣ ਉਸ ਸਬੰਧ ਦੇ ਵਿੱਚ ਜਿਹੜਾ ਇਹ ਸਾਰਾ ਕੁਛ ਇੱਕ ਬੜੀ ਚੰਗੀ ਗੱਲ ਦੱਸੀ ਜਾ ਰਹੀ ਹੈ ਕਿ ਇਹਨਾਂ ਦੀ ਉੱਧਰਲੇ ਪਾਸੇ ਫੇਰੀ, ਉਹਦੇ ਨਾਲ ਕੈਨੇਡਾ ਦੀ ਉਹਨਾਂ ਥਾਵਾਂ ਦੇ ਉੱਤੇ ਸਥਿਤੀ ਜ਼ਿਆਦਾ ਮਜ਼ਬੂਤ ਹੋਵੇਗੀ। ਅਗਲੀ ਗੱਲਬਾਤ ਦੋਸਤੋ, ਵੇਸਟ ਵਾਟਰ ਸਰਵੇਲੈਂਸ ਸੰਬੰਧੀ ਇਸ ਵੇਲੇ ਚਰਚਾ ਚੱਲ ਰਹੀ ਹੈ। ਇੱਕ ਪ੍ਰੋਸੈਸ ਆ ਜਿਹਦੇ ਵਿੱਚ ਵੇਸਟ ਵਾਟਰ ਜਿਹੜਾ ਆਪਣੇ ਸੀਵੇਜ ਹੁੰਦਾ ਆ, ਇਹਨੂੰ ਸਾਰੇ ਨੂੰ ਸਟੱਡੀ ਕੀਤਾ ਜਾਂਦਾ ਆ ਤਾਂ ਕਿ ਦੇਖਣ ਦੇ ਲਈ ਕਿ ਇਹਦੇ ਵਿੱਚ ਕੋਈ ਵਾਇਰਸ ਹੈਗਾ, ਜਿੱਦਾਂ ਕਰੋਨਾ, ਜਾਂ ਕੋਈ ਬੈਕਟੀਰੀਆ ਹੈਗਾ, ਜਾਂ ਇੱਥੋਂ ਤੱਕ ਕਿ ਕੋਈ ਜਿਹੜੀ ਉਸ ਕਿਸਮ ਦਾ ਨਸ਼ਾ ਇਹਦੇ ਵਿੱਚ ਪਾਇਆ ਜਾਂਦਾ। ਮਹੱਤਵਪੂਰਨ ਬਹੁਤ ਆ। ਜਦੋਂ ਕੋਵਿਡ-19 ਪੈਂਡੈਮਿਕ ਆਈ ਸੀ, ਇਹ ਇੱਕ ਇਫੈਕਟਿਵ ਵੇ ਬਣ ਗਿਆ ਸੀ ਇਹਦੇ ਵਾਇਰਸ ਨੂੰ ਫੈਲਣ ਨੂੰ ਟਰੈਕ ਕਰਨ ਦੇ ਲਈ। ਜਦੋਂ ਇਹਨੂੰ ਟੈਸਟ ਕੀਤਾ ਜਾਂਦਾ ਸੀ ਤੇ ਉਹਦੇ ਤੋਂ ਬਾਅਦ ਮਤਲਬ ਇੱਕ ਏਰੀਆ, ਉਹ ਏਰੀਆ ਦੇ ਵਿੱਚ ਸਾਰਾ ਵੇਸਟ ਵਾਟਰ ਵਾਸ਼ਰੂਮਾਂ ਦਾ ਜਾਂ ਸਾਰਾ ਜਿੱਥੇ ਜਾਂਦਾ ਆ, ਉਹਨੂੰ ਸਟੱਡੀ ਕਰਦੇ ਸੀ ਵੀ ਇਹਦੇ ਵਿੱਚ ਕੀ ਹੈ, ਵਾਇਰਸ ਕੀ ਹੈ ਜਾਂ ਕੀ ਇਹਦੇ ਵਿੱਚ ਹੈਗਾ ਆ।
BC Centre for Disease Control, ਜਿਹੜਾ BCCDC ਆ, ਇਹ ਵੇਸਟ ਵਾਟਰ ਸਰਵੇਲੈਂਸ ਨੂੰ ਯੂਜ਼ ਕਰਦਾ ਰਿਹਾ ਕੋਵਿਡ-19 ਨੂੰ ਮੋਨੀਟਰ ਕਰਨ ਦੇ ਲਈ, ਜਾਂ ਜਿਹੜਾ RSV ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਉਹਨੂੰ ਕੰਮ ਕਿੱਦਾਂ ਕਰਦਾ। ਜਿਹੜੇ ਲੋਕ ਇਨਫੈਕਸ਼ਨ ਹੋ ਜਾਂਦੀ ਹੈ ਵਾਇਰਸਸ ਦੇ ਨਾਲ, ਉਹ ਉਹਨਾਂ ਨੂੰ ਆਪਣੇ ਮਤਲਬ ਜਿਹੜੀ ਮਲ ਮੂਤਰ ਹੁੰਦਾ, ਉਹਦੇ ਵਿੱਚ ਇਹ ਬਾਹਰ ਆ ਜਾਂਦੇ ਆ। ਸਾਇੰਟਿਸਟ ਕੀ ਕਰਦੇ ਆ, ਉਹ ਸਾਰੇ ਵੇਸਟ ਵਾਟਰ ਦੇ ਸੈਂਪਲ ਲੈ ਲੈਂਦੇ ਆ ਤੇ ਉਹਦੇ ਵਿੱਚ ਫਿਰ ਦੇਖ ਲੈਂਦੇ ਵੀ ਇਸ ਕਮਿਊਨਿਟੀ ਦੇ ਵਿੱਚ ਵਾਇਰਸ ਕਿੰਨਾ ਕੁ ਹੈਗਾ ਆ। ਜਿਹੜਾ ਓਮੀਕਰੋਨ ਦੇ ਵਿੱਚ ਇਹ ਵੇਲੇ ਕਾਮਯਾਬ ਬਹੁਤ ਤਰੀਕਾ ਹੋਇਆ ਸੀ। ਕੋਵਿਡ-19 ਵੇਲੇ 2021 ਦੇ ਵਿੱਚ ਜਿਹੜੀ ਵੇਸਟ ਵਾਟਰ ਮੋਨੀਟਰਿੰਗ ਸੀ, ਇਹ ਬਹੁਤ ਇੱਕ ਰਿਲਾਇਬਲ ਸੋਰਸ ਸੀਗਾ। ਸੋ ਹੁਣ ਇਹਦੇ ਵਿੱਚ ਫੰਡਿੰਗ ਦੇ ਇਸ਼ੂਜ਼ ਨੇ। ਕਈ ਜਿਹੜੇ ਵੇਸਟ ਵਾਟਰ ਸਰਵੇਲੈਂਸ ਪ੍ਰੋਗਰਾਮ ਨੇ, ਉਹ ਖਤਮ ਹੋ ਰਹੇ ਨੇ, ਕਿਉਂਕਿ ਕੋਵਿਡ ਵੇਲੇ ਹੀ ਸੀਗੇ, ਉਹ ਕੋਵਿਡ ਖਤਮ ਹੋ ਗਿਆ। ਅੰਟੈਰੀਓ ਨੇ ਕੋਵਿਡ-19 ਦੀ ਸਰਵੇਲੈਂਸ ਜੁਲਾਈ 2024 ਵਿੱਚ ਖਤਮ ਕਰਤੀ ਸੀ ਪਿਛਲੇ ਸਾਲ, ਤੇ ਅਮਰੀਕਾ ਦੇ ਪ੍ਰੋਗਰਾਮ ਜਿਹੜੇ ਉਧਰਲੇ ਪਾਸੇ ਵੀ ਇਹਨੂੰ ਕੱਟ ਲਾ ਦਿੱਤੇ ਗਏ। ਹੁਣ ਇਹ ਆ ਵੀ ਫਿਊਚਰ 'ਚ ਰਿਸਕ ਹੋ ਸਕਦਾ, ਜੇ ਫੰਡਿੰਗ ਨਹੀਂ ਆ ਤਾਂ ਫਿਊਚਰ ਆਊਟਬ੍ਰੇਕਸ, ਜਿੱਦਾਂ ਕੋਈ ਬਰਡ ਫਲੂ H5N1 ਜਾਂ ਦੂਜੀਆਂ ਜਿਹੜੀਆਂ ਹੋਰ ਬਿਮਾਰੀਆਂ ਨੇ, ਉਹ ਉਹਨਾਂ ਨੂੰ ਖਤਰਾ ਹੋ ਸਕਦਾ। ਸੋ ਜਿਹੜੇ ਸਾਇੰਟਿਸਟ ਨੇ, ਉਹ ਚਾਹੁੰਦੇ ਆ ਕਿ ਵੇਸਟ ਵਾਟਰ ਮੋਨੀਟਰਿੰਗ ਨੂੰ ਸਾਲਮੋਨੈਲਾ ਜਾਂ ਜਿਹੜੇ ਐਂਟੀਬਾਇਓਟਿਕ ਰੈਜ਼ਿਸਟੈਂਟ ਬੈਕਟੀਰੀਆ ਨੇ, ਉਹਨਾਂ ਨੂੰ ਲੱਭਣ ਦੇ ਲਈ ਕੀਤੀ ਜਾਵੇ। ਬੈਨੀਫਿਟ ਇਹਦਾ ਇਹ ਆ ਵੇਸਟ ਵਾਟਰ ਸਰਵੇਲੈਂਸ ਦਾ ਕਿ ਇਹਦੇ ਨਾਲ ਡਿਜ਼ੀਜ਼ ਦੀ ਆਊਟਬ੍ਰੇਕ ਨੂੰ ਪਹਿਲਾਂ ਡਿਟੈਕਟ ਕੀਤਾ ਜਾ ਸਕਦਾ ਤੇ ਮੋਨੀਟਰ ਕੀਤਾ ਜਾ ਸਕਦਾ ਉਹਨੂੰ, ਇਹ ਤੋਂ ਪਹਿਲਾਂ ਕਿ ਲੋਕ ਬਿਮਾਰ ਹੋਣ। ਜਦੋਂ ਜਿਹੜਾ ਵੇਸਟ ਵਾਟਰ ਆ, ਜਿਹੜਾ ਸਾਰਾ ਹੈਗਾ ਸੀਵੇਜ ਆ, ਉਹਦੇ ਵਿੱਚ ਜਦੋਂ ਵਾਇਰਸ ਆ ਗਿਆ, ਕਮਿਊਨਿਟੀ ਦੇ ਵਿੱਚ ਉਹ ਤੋਂ ਬਾਅਦ ਆਉਣਾ, ਪਹਿਲਾਂ ਉੱਥੇ ਪਤਾ ਲੱਗ ਜਾਣਾ ਵੀ ਕਮਿਊਨਿਟੀ ਦੇ ਵਿੱਚ ਵਾਇਰਸ ਆ ਗਿਆ, ਉਹਦੇ ਲੱਛਣ ਜਾਣੀ ਲੋਕਾਂ ਨੇ ਬਿਮਾਰ ਹੋਣਾ ਜਾਂ ਦੂਜੀਆਂ ਤੀਜੀਆਂ ਗੱਲਾਂ ਉਹ ਬਾਅਦ ਚ ਪਤਾ ਲੱਗਣਗੀਆਂ। ਸੋ ਇਹ ਹੈਲਪ ਕਰਦਾ ਕਿ ਐਕਚੁਅਲ ਫੈਲਣ ਤੋਂ ਪਹਿਲਾਂ ਹੀ ਤੁਹਾਨੂੰ ਉਹਦੇ ਬਾਰੇ ਪਤਾ ਲੱਗ ਗਿਆ। ਐਕਸਪਰਟ ਜਿਹੜੇ ਨੇ, ਉਹ ਹੁਣ ਇਹ ਕਹਿ ਰਹੇ ਆ ਵਿੱਚ ਇਹ ਗੱਲ ਕਿ ਕੈਨੇਡਾ ਨੂੰ ਵੇਸਟ ਵਾਟਰ ਸਰਵੇਲੈਂਸ ਨੂੰ ਬੰਦ ਨਹੀਂ ਕਰਨਾ ਚਾਹੀਦਾ, ਕਿਸੇ ਨਾ ਕਿਸੇ ਤਰੀਕੇ ਨਾਲ ਪੈਸਾ ਧੇਲਾ ਇੱਥੇ ਲਿਆ ਕੇ ਇਸ ਪ੍ਰੋਗਰਾਮ ਦੇ ਵਿੱਚ ਪਾਉਣਾ ਚਾਹੀਦਾ ਆ, ਤਾਂ ਹੀ ਇਹਦੇ ਨਾਲ ਜਿਹੜਾ ਬਹੁਤ ਸਾਰੀਆਂ ਬਿਮਾਰੀਆਂ ਦੇ ਵਿੱਚ, ਕਿਉਂਕਿ ਕੋਵਿਡ-19 ਇੱਕ ਚੀਜ਼ ਸੀਗੀ, ਉਹ ਤੋਂ ਬਾਅਦ ਕਿੰਨੇ RSV ਤੇ ਕਿੰਨੀਆਂ ਹੋਰ ਦੂਜੀਆਂ ਤੀਜੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ, ਕੋਈ ਬੈਕਟੀਰੀਆ ਜਾਂ ਕੋਈ ਜਿਹੜੇ ਉਸ ਕਿਸਮ ਦੇ ਵਾਇਰਸਸ ਨੇ, ਉਹ ਇਹਨਾਂ ਤੋਂ ਜ਼ਿਆਦਾ ਚੰਗੀ ਤਰ੍ਹਾਂ ਪਤਾ ਲੱਗ ਸਕਦਾ। ਪਤਾ ਤੇ ਟੈਸਟਾਂ ਤੋਂ ਵੀ ਲੱਗ ਸਕਦਾ, ਪਰ ਵੇਸਟ ਵਾਟਰ ਸਰਵੇਲੈਂਸ ਦੇ ਵਿੱਚ ਇਹ ਆ ਕਿ ਉਹ ਕਮਿਊਨਿਟੀ 'ਚ ਫੈਲਣ ਤੋਂ ਪਹਿਲਾਂ ਸਾਇੰਟਿਸਟ ਨੂੰ ਜਾਂ ਡਾਕਟਰਾਂ ਨੂੰ ਪਤਾ ਲੱਗ ਜਾਂਦਾ, ਜਿਹਦੇ ਨਾਲ ਸਹੀ ਸਮੇਂ ਦੇ ਉੱਤੇ ਬਚਾਅ ਕੀਤਾ ਜਾ ਸਕਦਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।